ਸਮਾਜ ਦੇ ਵਿੱਚ ਪਤਾ ਨਹੀਂ ਕੀ ਕੀ ਹੋ ਰਿਹਾ। ਵਿਆਹਾਂ ਦਾ ਸੀਜ਼ਨ ਚੱਲ ਰਿਹਾ ਤੇ ਇੱਕ ਵਿਆਹ ਸੁਰਖੀਆਂ ਬਟੋਰ ਰਿਹਾ। ਇੱਕ ਅਧਖੜ ਉਮਰ ਦਾ ਵਿਅਕਤੀ, ਜਿਹਦੀ ਉਮਰ ਸੱਠ ਸਾਲ ਪਲੱਸ ਲੱਗਦੀ ਆ, ਉਹਦਾ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿੱਥੇ ਉਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਆਨੰਦ ਕਾਰਜ ਕਰਵਾ ਰਿਹਾ ਤੇ ਉਹ ਕਿਸੇ ਨੇ ਚੱਕ ਕੇ ਵੀਡੀਓ ਜਿਹੜੀ ਉਹ ਵਾਇਰਲ ਕਰਤੀ ਤੇ ਲੋਕ ਉਸ ਵੀਡੀਓ ਨੂੰ ਜਿਹੜੀ ਧੜੱਲੇ ਨਾਲ ਸ਼ੇਅਰ ਕਰ ਰਹੇ ਆ ਤੇ ਜਾਣਨਾ ਚਾਹੁੰਦੇ ਆ ਕਿ ਇਸ ਜਿਹੜਾ ਸੱਠ ਸਾਲ ਤੋਂ ਉੱਪਰ ਉਮਰ ਦਾ ਵਿਅਕਤੀ ਲੱਗਦਾ, ਉਹਦਾ ਇੱਕ ਜਵਾਨ ਕੁੜੀ ਦੇ ਨਾਲ ਵਿਆਹ ਕਿਉਂ ਹੋ ਰਿਹਾ। ਲੋਕਾਂ ਕੋਲ ਇੰਨਾ ਟਾਈਮ ਆ ਕਿ ਸੋਚ-ਸੋਚ ਕੇ ਕਮਲੇ ਹੋ ਰਹੇ ਆ ਕਿ ਕੀ ਮਜਬੂਰੀ ਹੋਊਗੀ। ਕੋਈ ਲਿਖ ਰਿਹਾ ਕਿ ਇਹ ਸਰਕਾਰੀ ਨੌਕਰੀ ਤੇ ਲੱਗਾ ਹੋਊਗਾ, ਕੋਈ ਲਿਖ ਰਿਹਾ ਕਿ ਜ਼ਮੀਨ ਜਾਇਦਾਦ ਇਸ ਇਨਸਾਨ ਕੋਲ ਚੰਗੀ ਹੋਊਗੀ, ਇਸ ਕਰਕੇ ਜਿਹੜਾ ਇਹਦਾ ਵਿਆਹ ਹੋ ਰਿਹਾ। ਕੋਈ ਮਜਬੂਰੀਆਂ ਦੱਸ ਰਿਹਾ, ਕੋਈ ਆਖ ਰਿਹਾ ਕਿ ਜਿਹੜਾ ਵਿਅਕਤੀ ਆ ਉਹਦੀ ਜਿਹੜੀ ਮਜਬੂਰੀ ਹੋਊਗੀ, ਉਹਦੀ ਜਿਹੜੀ ਘਰਵਾਲੀ ਆ ਉਹ ਜਿਹੜੀ ਪੂਰੀ ਹੋ ਗਈ ਹੋਊਗੀ ਤਾਂ ਕਰਕੇ ਵਿਆਹ ਕਰਵਾ ਰਹੀ ਆ। ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਲੋਕ ਆਪਣੇ ਮਨੋਂ ਬਣਾ ਕੇ ਛੱਡ ਰਹੇ ਆ। ਅਸਲ ਦੇ ਵਿੱਚ ਇਹ ਸਾਰੀ ਕਹਾਣੀ ਕੀ ਆ, ਕਿਉਂ ਜਿਹੜਾ ਇਹ ਵਿਆਹ ਹੋ ਰਿਹਾ, ਇਸ ਦੇ ਬਾਰੇ ਜਾਣਨ ਦੀ ਸਾਰਿਆਂ ਨੂੰ ਕਿਉਰਿਓਸਿਟੀ ਲੱਗੀ ਹੋਈ ਹੈ ਕਿ ਅਸਲ ਦੇ ਵਿੱਚ ਕੀ ਕਾਰਨ ਆ ਕਿ ਇੱਕ ਜਵਾਨ ਜਿਹੜੀ ਕੁੜੀ ਹੈ, ਜਿਹੜੀ ਸੋਹਣੀ ਸੁਨੱਖੀ ਦਿਸਦੀ ਆ, ਉਹ ਇਸ ਇਨਸਾਨ ਦੇ ਨਾਲ ਕਿਉਂ ਵਿਆਹ ਕਰਵਾ ਰਹੀ ਆ। ਲੋਕ ਇੰਨੇ ਵਿਹਲੇ ਆ ਕਿ ਸੋਚ-ਸੋਚ ਕੇ ਕਮਲੇ ਹੋ ਰਹੇ ਆ, ਪਰ ਹਾਲੇ ਤੱਕਰ ਕਿਸੇ ਨੂੰ ਵੀ ਇਸ ਚੀਜ਼ ਦੀ ਜਾਣਕਾਰੀ ਜਿਹੜੀ ਆ ਉਹ ਨਹੀਂ ਮਿਲੀ ਕਿ ਇਹ ਜਿਹੜਾ ਵਿਆਹ ਇਹ ਕਿਉਂ ਹੋ ਰਿਹਾ ਤੇ ਇਹਨਾਂ ਦੇ ਪਿੱਛੇ ਦਾ ਕਾਰਨ ਕੀ ਆ।